ਹਾਂਜੀ ਵੀ, ਸਵਾਗਤ ਆ ਤੁਹਾਡਾ ਐਗਰੀ ਐਂਡ farming ਦੇ ਵਿੱਚ। ਤੇ ਅੱਜ ਆਪਾਂ ਬਈ ਗੱਲ ਕਰਾਂਗੇ ਜਿਹੜੀ ਮਾਰਕੀਟ ਦੇ ਵਿੱਚ ਇੱਕ ਨਵੀਂ ਹਾਈਪ ਕ੍ਰੀਏਟ ਕੀਤੀ ਜਾ ਰਹੀ ਹੈ, ਜਿਹਦੇ ਰਾਹੀਂ ਜ਼ਿਮੀਂਦਾਰ ਨੂੰ ਕੁੱਲ ਮਿਲਾ ਕੇ ਪੂਰਾ ਫੁੱਲ ਤਰੀਕੇ ਨਾਲ ਠੱਗਿਆ ਜਾ ਰਿਹਾ। ਇੰਨਾ ਦਾ ਯਾਰ ਕਮਲਾ ਵੀ ਨਹੀਂ ਜ਼ਿਮੀਂਦਾਰ ਵੀ ਜਿਹੜਾ ਇੰਨੇ ਇੰਨੇ ਸਾਲ ਹੋ ਗਏ ਝੋਨੇ ਲਾਉਂਦਿਆਂ ਨੂੰ, ਉਦੋਂ ਕਿਹੜਾ ਨਦੀਨ ਕੰਟਰੋਲ ਨਹੀਂ ਹੁੰਦੇ ਸੀ ਝੋਨੇ ਦੇ ਵਿੱਚ। ਜੇ ਨਦੀਨ ਕੰਟਰੋਲ ਹੁੰਦੇ ਸੀ ਤਾਂ ਤਾਂ ਹੀ ਤਾਂ 32 32, 34 34 ਕੁਇੰਟਲ ਝਾੜ ਆਉਂਦਾ। ਸੋ ਇਹ ਚੀਜ਼ 'ਚ ਬੁੱਧੂ ਨਾ ਬਣਾਇਆ ਜਾਵੇ। ਆਹ ਫਾਰਮੂਲੇਸ਼ਨਾਂ ਮੈਂ ਤੁਹਾਨੂੰ ਦੱਸ ਦੇਣਾ ਜੀ ਇਕੱਲੀ ਇਕੱਲੀ ਦਵਾਈ ਦੀਆਂ ਕੀ ਕੀ ਡੋਜ਼ ਹੈ, ਠੀਕ ਹੈ। ਇਹ ਤੁਸੀਂ ਵਰਤ ਸਕਦੇ ਹੋ। ਇਹ ਸਾਰੀਆਂ ਦਵਾਈਆਂ ਉਹ ਹੈ ਜਿਹੜੀਆਂ ਤੁਸੀਂ ਝੋਨੇ ਦੇ ਵਿੱਚ 24 ਤੋਂ 48 ਘੰਟਿਆਂ ਦੇ ਵਿੱਚ ਪਾ ਸਕਦੇ ਆ। 24 ਘੰਟੇ ਪਾਣੀ ਰੁਕਣਾ ਚਾਹੀਦਾ ਬਾਈ ਇਹਨਾਂ ਵਾਸਤੇ, ਕੋਈ ਬਾਹਲਾ ਟਾਈਮ ਪਾਣੀ ਦਾ ਕੋਈ ਦਿੱਕਤ ਵਾਲੀ ਗੱਲ ਨਹੀਂ। 24 ਘੰਟੇ ਤੁਸੀਂ ਪਾਣੀ ਰੋਕੋ, ਉਹ ਤੋਂ ਬਾਅਦ ਪਾਣੀ ਘਟਾਓ ਇੱਕ ਵਾਰੀ, ਪਾਣੀ ਦੇ ਵਿੱਚ ਪਾਣੀ ਨਾ ਛੱਡੋ। ਜਿਹੜੀ ਦਵਾਈ ਮਰਜ਼ੀ ਪਾ ਲਓ, ਸਾਰੀਆਂ ਹੀ ਅਸਰ ਕਰਨਗੀਆਂ, ਪਰ ਪਾਣੀ ਦੇ ਵਿੱਚ ਪਾਣੀ ਨਹੀਂ ਛੱਡਣਾ। ਕੇਰਾਂ ਪਹਿਲਾਂ ਵਾਲਾ ਪਾਣੀ ਜੀਰ ਗਿਆ, ਉਹਨੂੰ ਧਰਤੀ ਨਾਲ ਲੱਗਣ ਦਿਓ, ਉਹ ਤੋਂ ਬਾਅਦ ਪਾਣੀ ਤੁਸੀਂ ਨਵਾਂ ਪਾ ਸਕਦੇ ਆ। ਇਹ ਨਾ ਹੋਵੇ ਵੀ ਪਾਣੀ ਖੜ੍ਹਾ ਹੋਵੇ ਅਤੇ ਉਹਦੇ ਵਿੱਚ ਤੁਸੀਂ ਪਾਣੀ ਮਲਟੀਪਲਾਈ ਕਰ ਦਿਓ, ਫਿਰ ਕਿਸੇ ਦਵਾਈ ਨੇ ਅਸਰ ਤੁਹਾਡਾ ਨਹੀਂ ਕਰਨਾ। ਹੁਣ ਲਿਖੀ ਚੱਲਿਓ ਬਾਈ। ਜੇ ਤਾਂ ਆਪਾਂ ਬੂਟਾ ਕਲੋਰ ਵਰਤਣੀ ਹੈ ਜੀ 50% EC, ਉਹਦੀ ਡੋਜ਼ ਹੈਗੀ ਆ 1200 ml। ਫਿਰ ਆਉਂਦੀ ਹੈ ਬੂਟਾ ਕਲੋਰ 50 EW, ਇਹਦੀ ਡੋਜ਼ ਹੈਗੀ ਆ 1200 ml। ਫਿਰ ਆਉਂਦੀ ਹੈ ਜੀ ਪ੍ਰਟੀਲਾ ਕਰੋਲ 50 EC, ਇਹਦੀ ਡੋਜ਼ ਹੈਗੀ ਆ 600 ml। ਫਿਰ ਆਉਂਦੀ ਆ ਪ੍ਰਟੀਲਾ ਕਰੋਲ 37 EC, ਇਹਦੀ ਡੋਜ਼ ਹੈਗੀ ਆ 750 ml, ਰਿਫਟ ਪਲੱਸ ਨਾਂ 'ਤੇ ਆਉਂਦੀ ਹੈ। ਮੁਰਕ ਵਾਸਤੇ ਜਿਹੜੀ ਤੁਸੀਂ ਸਾਥੀ ਵਰਤਦੇ ਆ, ਉਹਦੀ ਡੋਜ਼ ਹੁੰਦੀ ਆ 60 ਗ੍ਰਾਮ ਪਰ ਏਕੜ। ਜੇ ਟੌਪ ਸਟਾਰ ਵਰਤਣੀ ਹੈ, ਇਹਦੀ ਡੋਜ਼ ਹੁੰਦੀ ਆ 45 ਗ੍ਰਾਮ ਪਰ ਏਕੜ। ਉਸ ਤੋਂ ਬਾਅਦ ਜੇ ਤੁਸੀਂ ਪੈਂਡੀਮੈਥਲਿਨ ਵਰਤਣੀ ਹੈ, ਉਹਦੀ ਡੋਜ਼ ਹੁੰਦੀ ਹੈ 1000 ਤੋਂ 1200 ml। ਫਿਰ ਕਈ ਕਈ ਅਨੀਲੋ ਗਾਰਡ ਵਰਤਦੇ ਆ 18 EC ਵਾਲੀ, ਉਹਦੀ ਡੋਜ਼ ਹੁੰਦੀ ਹੈ ਜੀ 850 ml। ਜੇ ਉਸ ਤੋਂ ਬਾਅਦ ਤੁਸੀਂ ਲੇਟ ਦੇ ਵਿੱਚ ਜਾਣਾ ਵੀ ਕੋਈ 10-12 ਦਿਨਾਂ ਤੱਕ ਪਾਉਣੀ ਹੈ, ਉੱਥੇ ਕਈ ਭਰਾ ਗ੍ਰੇਨਾਈਟ ਵੀ ਵਰਤੀ ਜਾਂਦੇ ਆ, ਉਹਦੀ ਡੋਜ਼ ਹੁੰਦੀ ਹੈ 40 ml। ਪਰ ਇਹ ਇੰਨੀ ਕੋਈ ਵਰਤਣ ਦੀ ਲੋੜ ਨਹੀਂ ਹੁੰਦੀ, ਹਰੇਕ ਥਾਂ ਦੇ ਉੱਤੇ ਪੈਂਡੀ ਜਾਂ ਦੂਜੀਆਂ ਸਪਰੇਹਾਂ ਪ੍ਰਟੀਲਾ ਕਲੋਰ ਪਾ ਕੇ ਕੰਟਰੋਲ ਹੋ ਜਾਂਦਾ। ਆਪਾਂ ਤੁਹਾਨੂੰ ਇਹੀ ਪ੍ਰੈਫਰੈਂਸ ਕਰਾਂਗੇ, ਜਿਹੜੀ ਦਵਾਈ ਮਰਜ਼ੀ ਵਰਤੋ, ਪਰ ਵਰਤੋ ਇੱਕ ਤਕਨੀਕ ਦੇ ਨਾਲ। ਜਦੋਂ ਤੁਸੀਂ ਪਾਣੀ ਮਲਟੀਪਲਾਈ ਕਰਦੇ ਨਾ, ਮੇਨ ਜ਼ਿਮੀਂਦਾਰ ਗਲਤੀ ਇਹ ਕਰਦਾ, ਜਾਣਕਾਰੀ ਹਰੇਕ ਦੇਈ ਜਾਂਦਾ ਵੀ ਇੰਨੇ ਘੰਟੇ ਪਾਣੀ ਰੋਕਣਾ, ਉਹ ਪਾਣੀ ਰੋਕਣਾ ਜ਼ਰੂਰ ਹੈ, ਪਰ ਜੇ ਤੁਸੀਂ ਕੀ ਆ ਹੁਣ 12 ਘੰਟੇ ਦੇ ਵਿੱਚ ਬਾਅਦ ਤੁਹਾਡਾ ਪਾਣੀ ਸੁੱਕਣ ਲੱਗ ਗਿਆ, ਉਹ ਜਿਹੜਾ ਸੁੱਕਦਾ ਉਹਨੂੰ ਸੁੱਕ ਜਾਣ ਦਿਓ ਇੱਕ ਵਾਰੀ, ਐਡੀ ਕੋਈ ਵੱਡੀ ਗੱਲ ਨਹੀਂ ਹੁੰਦੀ, ਪਰਤ ਬਣ ਜਾਂਦੀ ਹੁੰਦੀ ਹੈ। ਪਾਣੀ ਥੱਲੇ ਲੱਗ ਗਿਆ ਵਾਹਨ ਦਾ, ਉਹ ਤੋਂ ਬਾਅਦ ਪਾਣੀ ਭਰ ਕੇ ਰੱਖੋ। ਇੱਕ ਵਾਰੀ ਪਾਣੀ ਨੂੰ ਆਪਾਂ ਥੱਲੇ ਬਿਠਾਉਣਾ ਹੀ ਬਿਠਾਉਣਾ ਧਰਤੀ ਦੇ ਨਾਲ। ਜਿੰਨਾ ਚਿਰ ਪਾਣੀ ਨਹੀਂ ਲੱਗੂਗਾ, ਤੁਹਾਡੀ ਕੋਈ ਵੀ ਸਪਰੇਅ, ਕੋਈ ਵੀ ਨਦੀਨ ਨਾਸ਼ਕ ਤੁਹਾਡਾ ਅਸਰ ਨਹੀਂ ਕਰੂਗਾ। ਸੋ ਇਸ ਚੀਜ਼ ਤੋਂ ਬਚੋ ਅਤੇ ਆਪਦਾ ਆਪ ਸੰਭਾਲੋ ਅਤੇ ਸੂਝਵਾਨ ਬਣੋ।